ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਸਾਰਿਆਂ ਦਾ ਮੇਰੇ YouTube channel Maan Food Recipe ਤੇ। ਅੱਜ ਦੀ ਵੀਡੀਓ ਵਿੱਚ ਆਪਾਂ ਬਹੁਤ ਹੀ ਟੇਸਟੀ ਹਲਵਾਈ ਸਟਾਈਲ ਗਾਜਰ ਪਾਕ ਬਣਾ ਕੇ ਤਿਆਰ ਕਰਾਂਗੇ। ਗਾਜਰ ਪਾਕ ਆਪਾਂ ਘਰ ਵਿੱਚ ਬਹੁਤ ਹੀ ਸੌਖੇ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਗਾਜਰ ਪਾਕ ਰੈਸਪੀ ਸ਼ੁਰੂ ਕਰਦੇ ਹਾਂ। ਵੀਡੀਓ ਨਾਲ ਐਂਡ ਤੱਕ ਜੁੜੇ ਰਹੋ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰਿਓ ਜੀ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰ ਆ ਕੇ ਵੀਡੀਓ ਦੇਖ ਰਹੇ ਹੋ ਜਾਂ ਚੈਨਲ ਨੂੰ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਜੀ। ਗਾਜਰ ਪਾਕ ਬਣਾਉਣ ਲਈ ਮੈਂ 1.5 ਕਿਲੋ ਗਾਜਰਾਂ ਲਈਆਂ। ਗਾਜਰਾਂ ਨੂੰ ਚੰਗੀ ਤਰ੍ਹਾਂ ਧੋ ਕੇ ਸਾਫ਼ ਕਰ ਲਿਆ। 2 ਲੀਟਰ ਫੁੱਲ ਕਰੀਮ ਦੁੱਧ ਲਿਆ। ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰਕੇ ਤਿਆਰ ਕਰਾਂਗੇ। ਕੱਦੂਕਸ ਕਰਨ ਤੋਂ ਪਹਿਲਾਂ ਆਪਾਂ ਗਾਜਰਾਂ ਦਾ ਛਿਲਕਾ ਉਤਾਰ ਦੇਵਾਂਗੇ। ਦੋਨਾਂ ਸਾਈਡਾਂ ਤੋਂ ਆਪਾਂ ਥੋੜਾ ਥੋੜਾ ਕੱਟ ਦੇਵਾਂਗੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਗਾਜਰਾਂ ਉੱਪਰੋਂ ਛਿਲਕਾ ਉਤਾਰ ਦੇਵਾਂਗੇ। ਸਾਰੀਆਂ ਗਾਜਰਾਂ ਦਾ ਆਪਾਂ ਛਿਲਕਾ ਚੰਗੀ ਤਰ੍ਹਾਂ ਉਤਾਰ ਲਿਆ। ਹੁਣ ਆਪਾਂ ਗਾਜਰਾਂ ਨੂੰ ਕੱਦੂਕਸ ਕਰਾਂਗੇ। ਗਾਜਰਾਂ ਨੂੰ ਆਪਾਂ ਮੀਡੀਅਮ ਸਾਈਜ਼ ਤੋਂ ਕੱਦੂਕਸ ਕਰਨਾ ਹੈ, ਨਾ ਤਾਂ ਜ਼ਿਆਦਾ ਬਰੀਕ ਨਾ ਹੀ ਜ਼ਿਆਦਾ ਮੋਟਾ।
ਗਾਜਰਾਂ ਵਿਚਲਾ ਆਪਾਂ ਇਹ ਵਾਲਾ ਹਿੱਸਾ ਕੱਢ ਦੇਵਾਂਗੇ ਤਾਂ ਜੋ gajar pak ਦਾ ਕਲਰ ਤੇ ਟੇਸਟ ਵਧੀਆ ਆਵੇ। ਇਸੇ ਤਰ੍ਹਾਂ ਹੀ ਆਪਾਂ ਸਾਰੀਆਂ ਗਾਜਰਾਂ ਕੱਦੂਕਸ ਕਰਕੇ ਤਿਆਰ ਕਰ ਲਵਾਂਗੇ। ਸਾਰੀਆਂ ਗਾਜਰਾਂ ਆਪਾਂ ਕੱਦੂਕਸ ਕਰਕੇ ਤਿਆਰ ਕਰ ਲਈਆਂ ਨੇ। ਹੁਣ ਆਪਾਂ gajar pak ਬਣਾਉਣਾ ਸ਼ੁਰੂ ਕਰਦੇ ਹਾਂ। Gajar pak ਬਣਾਉਣ ਲਈ ਕੜਾਹੀ ਨੂੰ ਆਪਾਂ ਗੈਸ ਉੱਪਰ ਰੱਖ ਲਿਆ। ਹੁਣ ਇਸ ਵਿੱਚ ਆਪਾਂ ਕੱਦੂਕਸ ਕੀਤੀਆਂ ਹੋਈਆਂ ਗਾਜਰਾਂ ਪਾ ਦੇਵਾਂਗੇ। ਗੈਸ ਦਾ ਸੇਕ ਆਪਾਂ ਤੇਜ਼ ਰੱਖਾਂਗੇ। ਗਾਜਰਾਂ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ 8-10 ਮਿੰਟ ਲਈ ਭੁੰਨ ਲਵਾਂਗੇ। ਗਾਜਰਾਂ ਨੂੰ ਆਪਾਂ ਜ਼ਿਆਦਾ ਨਹੀਂ ਭੁੰਨਣਾ, ਇਹਨਾਂ ਨੂੰ ਹਲਕਾ ਜਿਹਾ ਹੀ ਸੌਫਟ ਕਰਨਾ। ਗਾਜਰਾਂ ਨੂੰ ਆਪਾਂ ਕੜਾਹੀ ਨਾਲ ਬਿਲਕੁਲ ਵੀ ਨਹੀਂ ਲੱਗਣ ਦੇਣਾ। ਕਈ ਵਾਰ ਜਦੋਂ ਆਪਾਂ ਤੇਜ਼ ਸੇਕ ਰੱਖ ਲੈਂਦੇ ਹਾਂ ਪਰ ਆਪਾਂ ਗਾਜਰਾਂ ਨੂੰ ਚੰਗੀ ਤਰ੍ਹਾਂ ਹਿਲਾਉਂਦੇ ਨਹੀਂ, ਤਾਂ ਗਾਜਰਾਂ ਕੜਾਹੀ ਨਾਲ ਲੱਗ ਜਾਂਦੀਆਂ ਨੇ, ਜਿਸ ਨਾਲ gajar pak ਦਾ ਟੇਸਟ ਵਧੀਆ ਨਹੀਂ ਆਉਂਦਾ। ਤੇਜ਼ ਸੇਕ ਤੇ ਆਪਾਂ ਗਾਜਰਾਂ ਨੂੰ ਲਗਾਤਾਰ ਹਿਲਾਉਂਦੇ ਹੋਏ 8-10 ਮਿੰਟ ਲਈ ਭੁੰਨ ਲਵਾਂਗੇ। ਗਾਜਰਾਂ ਵਿਚਲਾ ਪਾਣੀ ਆਪਾਂ ਸੁਕਾ ਲੈਣਾ।
ਗਾਜਰਾਂ ਨੂੰ ਆਪਾਂ ਜਦੋਂ ਭੁੰਨ ਕੇ ਬਾਅਦ ਵਿੱਚ ਦੁੱਧ ਵਿੱਚ ਐਡ ਕਰਦੇ ਹਾਂ ਤਾਂ ਟੇਸਟ ਬਹੁਤ ਵਧੀਆ ਆਉਂਦਾ gajar pak ਦਾ। ਗਾਜਰਾਂ ਨੂੰ ਮੈਂ ਲਗਾਤਾਰ ਹਿਲਾਉਂਦੇ ਹੋਏ 10 ਮਿੰਟ ਲਈ ਭੁੰਨ ਲਿਆ। ਗਾਜਰਾਂ ਆਪਣੀਆਂ ਸੌਫਟ ਹੋ ਗਈਆਂ ਨੇ। ਹੁਣ ਆਪਾਂ ਗੈਸ ਬੰਦ ਕਰ ਦੇਵਾਂਗੇ। ਇਸ ਤੋਂ ਜ਼ਿਆਦਾ ਨਹੀਂ ਆਪਾਂ ਗਾਜਰਾਂ ਨੂੰ ਭੁੰਨਣਾ। ਗਾਜਰਾਂ ਵਿਚਲਾ ਹਲਕਾ ਜਿਹਾ ਪਾਣੀ ਸੁੱਕਣਾ ਚਾਹੀਦਾ।
ਗੈਸ ਬੰਦ ਕਰਨ ਤੋਂ ਬਾਅਦ ਇਸ ਨੂੰ ਆਪਾਂ 1-2 ਮਿੰਟ ਇਸੇ ਤਰ੍ਹਾਂ ਹਿਲਾਉਂਦੇ ਰਹਿਣਾ। ਇੱਥੇ ਮੈਂ 2 ਚੁਕੰਦਰ ਲਏ ਨੇ। ਚੁਕੰਦਰ ਦਾ ਆਪਾਂ ਛਿਲਕਾ ਉਤਾਰ ਲਿਆ। ਹੁਣ ਇਸ ਨੂੰ ਆਪਾਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲਵਾਂਗੇ। ਚੁਕੰਦਰ ਨੂੰ ਆਪਾਂ ਛੋਟੇ-ਛੋਟੇ ਟੁਕੜਿਆਂ ਵਿੱਚ ਕੱਟ ਲਿਆ। ਚੁਕੰਦਰ ਨੂੰ ਹੁਣ ਆਪਾਂ ਮਿਕਸੀ ਦੇ ਜੱਗ ਵਿੱਚ ਪਾ ਲਵਾਂਗੇ। ਇਹਨਾਂ ਨੂੰ ਆਪਾਂ ਬਿਲਕੁਲ ਬਰੀਕ ਪੀਸ ਲਵਾਂਗੇ। ਚੁਕੰਦਰ ਨੂੰ ਆਪਾਂ ਪੀਸ ਕੇ ਤਿਆਰ ਕਰ ਲਿਆ। ਹੁਣ ਆਪਾਂ ਇਸ ਦਾ ਰਸ ਕੱਢਾਂਗੇ। ਚੁਕੰਦਰ ਨੂੰ ਆਪਾਂ ਇੱਕ ਪੁਣਨੀ ਵਿੱਚ ਪਾ ਲਵਾਂਗੇ। ਇਸ ਨੂੰ ਚੰਗੀ ਤਰ੍ਹਾਂ ਦਬਾ ਕੇ ਇਸ ਦਾ ਰਸ ਕੱਢ ਲਵਾਂਗੇ। ਇਹ ਰਸ ਆਪਾਂ gajar pak ਵਿੱਚ ਐਡ ਕਰਾਂਗੇ। ਇਸ ਨਾਲ gajar pak ਦਾ ਕਲਰ ਬਹੁਤ ਵਧੀਆ ਆਵੇਗਾ। ਆਪਾਂ ਨੂੰ ਕੋਈ ਵੀ ਫੂਡ ਕਲਰ ਪਾਉਣ ਦੀ ਜ਼ਰੂਰਤ ਨਹੀਂ। ਇਸੇ ਤਰ੍ਹਾਂ ਆਪਾਂ ਸਾਰੇ ਪੀਸੇ ਹੋਏ ਚੁਕੰਦਰ ਦਾ ਰਸ ਕੱਢ ਲਵਾਂਗੇ। ਪੀਸੇ ਹੋਏ ਚੁਕੰਦਰਾਂ ਵਿੱਚੋਂ ਆਪਾਂ ਸਾਰਾ ਰਸ ਕੱਢ ਲਿਆ। ਹੁਣ ਇਸ ਨੂੰ ਆਪਾਂ ਗਾਜਰਾਂ ਵਿੱਚ ਐਡ ਕਰਾਂਗੇ। ਚੁਕੰਦਰ ਦਾ ਰਸ ਆਪਾਂ ਗਾਜਰਾਂ ਵਿੱਚ ਮਿਲਾ ਦੇਵਾਂਗੇ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ ਸਾਰੀਆਂ ਗਾਜਰਾਂ ਵਿੱਚ। ਬਿਨਾਂ ਰਸ ਤੋਂ ਵੀ ਤੁਸੀਂ gajar pak ਬਣਾ ਸਕਦੇ ਹੋ, ਪਰ ਜਦੋਂ ਆਪਾਂ ਰਸ ਪਾਉਂਦੇ ਹਾਂ ਤਾਂ gajar pak ਦਾ ਕਲਰ ਬਹੁਤ ਵਧੀਆ ਆਉਂਦਾ ਹੈ। ਆਪਾਂ ਨੂੰ ਕੋਈ ਵੀ ਹੋਰ ਕਲਰ ਪਾਉਣ ਦੀ ਜ਼ਰੂਰਤ ਨਹੀਂ। gajar pak ਬਿਲਕੁਲ ਬਾਜ਼ਾਰ ਵਰਗਾ ਬਣ ਕੇ ਤਿਆਰ ਹੋਵੇਗਾ। ਗੈਸ ਆਪਾਂ ਬੰਦ ਹੀ ਕੀਤਾ ਹੋਇਆ।
ਚੁਕੰਦਰ ਦੇ ਰਸ ਨੂੰ ਆਪਾਂ ਗਾਜਰਾਂ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਗਾਜਰਾਂ ਆਪਣੀਆਂ ਭੁੰਨ ਕੇ ਤਿਆਰ ਹੈ। ਭੁੰਨੀਆਂ ਹੋਈਆਂ ਗਾਜਰਾਂ ਨੂੰ ਆਪਾਂ ਇੱਕ ਭਾਂਡੇ ਵਿੱਚ ਕੱਢ ਦਿੱਤਾ। ਉਸੇ ਕੜਾਈ ਨੂੰ ਆਪਾਂ ਗੈਸ ਉੱਪਰ ਦੁਬਾਰਾ ਫੇਰ ਰੱਖ ਲਿਆ। ਹੁਣ ਇਸ ਵਿੱਚ ਆਪਾਂ 2 ਲੀਟਰ ਫੁੱਲ ਕਰੀਮ ਦੁੱਧ ਪਾ ਦੇਵਾਂਗੇ। ਦੁੱਧ ਨੂੰ ਆਪਾਂ ਤੇਜ਼ ਸੇਕ ਤੇ ਗਰਮ ਕਰ ਲਵਾਂਗੇ। ਦੁੱਧ ਨੂੰ ਆਪਾਂ ਗਰਮ ਕਰ ਲਿਆ। ਹੁਣ ਇਸ ਵਿੱਚ ਆਪਾਂ 2 ਕੌਲੀਆਂ ਖੰਡ ਮਿਲਾ ਦੇਵਾਂਗੇ। ਖੰਡ ਤੁਸੀਂ ਆਪਣੇ ਟੇਸਟ ਅਕੋਰਡਿੰਗ ਥੋੜੀ ਵੱਧ ਘੱਟ ਵੀ ਰੱਖ ਸਕਦੇ ਹੋ। ਖੰਡ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਦੁੱਧ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਗਾੜਾ ਕਰ ਲਵਾਂਗੇ। ਗੈਸ ਦਾ ਸੇਕ ਆਪਾਂ ਤੇਜ਼ ਰੱਖਾਂਗੇ। ਖੁਰਚਣੇ ਨੂੰ ਆਪਾਂ ਲਗਾਤਾਰ ਚਲਾਉਂਦੇ ਰਹਿਣਾ ਹੈ। ਦੁੱਧ ਨੂੰ ਆਪਾਂ ਕੜਾਈ ਨਾਲ ਬਿਲਕੁਲ ਵੀ ਜੰਮਣ ਨਹੀਂ ਦੇਣਾ, ਫੇਰ ਹੀ ਆਪਣਾ gajar pak ਵਧੀਆ ਬਣ ਕੇ ਤਿਆਰ ਹੁੰਦਾ।
ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਦੁੱਧ ਨੂੰ ਉਬਾਲ ਦਵਾਉਂਦੇ ਹੋਏ ਚੰਗੀ ਤਰ੍ਹਾਂ ਗਾੜਾ ਕਰ ਲਵਾਂਗੇ। ਦੁੱਧ ਨੂੰ ਆਪਾਂ 10-15 ਮਿੰਟ ਲਈ ਪਕਾ ਲਿਆ। ਦੁੱਧ ਆਪਣਾ ਗਾੜਾ ਹੋਣਾ ਸ਼ੁਰੂ ਹੋ ਗਿਆ। ਦੁੱਧ ਨੂੰ ਆਪਾਂ ਇਸੇ ਤਰ੍ਹਾਂ ਹਿਲਾਉਂਦੇ ਹੋਏ 10-15 ਮਿੰਟ ਲਈ ਹੋਰ ਪਕਾ ਲਵਾਂਗੇ। ਦੁੱਧ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ 10-12 ਮਿੰਟ ਲਈ ਹੋਰ ਪਕਾ ਲਿਆ। ਦੁੱਧ ਆਪਣਾ ਗਾੜਾ ਹੋ ਗਿਆ। ਇਸ ਤੋਂ ਜ਼ਿਆਦਾ ਨਹੀਂ ਆਪਾਂ ਦੁੱਧ ਨੂੰ ਗਾੜਾ ਕਰਨਾ, ਸਿਰਫ ਆਪਾਂ ਦੁੱਧ ਨੂੰ ਇੰਨਾ ਕੁ ਪਕਾਉਣਾ। ਦੁੱਧ ਪਹਿਲਾਂ ਨਾਲੋਂ ਅੱਧਾ ਰਹਿ ਗਿਆ। ਹੁਣ ਇਸ ਵਿੱਚ ਆਪਾਂ ਭੁੰਨੀਆਂ ਹੋਈਆਂ ਗਾਜਰਾਂ ਐਡ ਕਰ ਦੇਵਾਂਗੇ। ਗਾਜਰਾਂ ਨੂੰ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਗਾਜਰਾਂ ਨੂੰ ਆਪਾਂ ਦੁੱਧ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਿੱਤਾ। ਹੁਣ ਆਪਾਂ ਦੁੱਧ ਨੂੰ ਉਬਾਲ ਆਉਣ ਦੇਵਾਂਗੇ। ਦੁੱਧ ਨੂੰ ਉਬਾਲ ਆ ਗਿਆ। ਹੁਣ ਆਪਾਂ ਇਸ ਨੂੰ ਲਗਾਤਾਰ ਹਿਲਾਉਂਦੇ ਹੋਏ ਚੰਗੀ ਤਰ੍ਹਾਂ ਗਾੜਾ ਕਰ ਲਵਾਂਗੇ। ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਸੁਕਾ ਲਵਾਂਗੇ।
ਗਾਜਰਾਂ ਤੇ ਦੁੱਧ ਨੂੰ ਆਪਾਂ ਲਗਾਤਾਰ ਹਿਲਾਉਂਦੇ ਹੋਏ 10-12 ਮਿੰਟ ਲਈ ਪਕਾ ਲਿਆ। ਦੁੱਧ ਤੇ ਗਾਜਰਾਂ ਗਾੜ੍ਹੀਆਂ ਹੋਣੀਆਂ ਸ਼ੁਰੂ ਹੋ ਗਈਆਂ ਨੇ। ਇਸ ਨੂੰ ਆਪਾਂ ਬਿਲਕੁਲ ਸੁਕਾ ਲਵਾਂਗੇ। ਇਸੇ ਤਰ੍ਹਾਂ ਹਿਲਾਉਂਦੇ ਹੋਏ ਆਪਾਂ ਇਸ ਨੂੰ ਚੰਗੀ ਤਰ੍ਹਾਂ ਗਾੜ੍ਹਾ ਕਰ ਲਵਾਂਗੇ। ਗਾਜਰਾਂ ਤੇ ਦੁੱਧ ਨੂੰ ਆਪਾਂ ਚੰਗੀ ਤਰ੍ਹਾਂ ਪਕਾ ਲਿਆ। ਦੁੱਧ ਤੇ ਗਾਜਰਾਂ ਚੰਗੀ ਤਰ੍ਹਾਂ ਸੁੱਕ ਗਈਆਂ ਨੇ। ਮਿਕਸਚਰ ਆਪਣਾ ਬਣ ਕੇ ਤਿਆਰ ਹੈ। ਹੁਣ ਇਸ ਵਿੱਚ ਆਪਾਂ 3 ਚਮਚ ਦੇਸੀ ਘਿਓ ਪਾ ਦੇਵਾਂਗੇ। ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰ ਦੇਵਾਂਗੇ। ਘਿਓ ਪਾਉਣ ਨਾਲ gajar pak ਦਾ ਟੇਸਟ ਵੀ ਵਧੀਆ ਆਉਂਦਾ, ਦੂਸਰਾ gajar pak ਉੱਪਰ ਸ਼ਾਈਨ ਆ ਜਾਂਦੀ ਹੈ। ਘਿਓ ਨੂੰ ਚੰਗੀ ਤਰ੍ਹਾਂ ਮਿਕਸ ਕਰਕੇ ਆਪਾਂ 2-3 ਮਿੰਟ ਲਈ ਪਕਾ ਲਵਾਂਗੇ। ਘਿਓ ਨੂੰ ਮਿਕਸ ਕਰਕੇ ਆਪਾਂ gajar pak ਨੂੰ ਚੰਗੀ ਤਰ੍ਹਾਂ ਪਕਾ ਲਿਆ। ਹੁਣ ਆਪਾਂ ਗੈਸ ਦਾ ਸੇਕ ਬਿਲਕੁਲ ਘੱਟ ਕਰ ਦੇਵਾਂਗੇ। ਘਿਓ ਪਾਉਣ ਨਾਲ gajar pak ਦਾ ਕਲਰ ਵੀ ਚੇਂਜ ਹੋ ਗਿਆ। ਗੈਸ ਦਾ ਸੇਕ ਆਪਾਂ ਘੱਟ ਕਰ ਦਿੱਤਾ। ਗੈਸ ਦਾ ਸੇਕ ਆਪਾਂ ਘੱਟ ਕਰ ਦਿੱਤਾ। ਹੁਣ gajar pak ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਦੇਵਾਂਗੇ। ਮੈਸ਼ ਕਰਨ ਨਾਲ ਲੰਮੇ ਲੰਮੇ ਲੱਛੇ ਖਤਮ ਹੋ ਜਾਣਗੇ, ਜਿਸ ਨਾਲ gajar pak ਦਾ ਖਾਣ ਵਿੱਚ ਟੇਸਟ ਵਧੀਆ ਆਵੇਗਾ। ਗਾਜਰਾਂ ਨੂੰ ਆਪਾਂ ਚੰਗੀ ਤਰ੍ਹਾਂ ਮੈਸ਼ ਕਰ ਲਿਆ। ਹੁਣ ਇਸ ਨੂੰ ਆਪਾਂ ਘੱਟ ਸੇਕ ਤੇ 1-2 ਮਿੰਟ ਲਈ ਹੋਰ ਪਕਾ ਲਵਾਂਗੇ। ਮੈਸ਼ ਕਰਨ ਨਾਲ gajar pak ਦਾ ਟੇਸਟ ਬਹੁਤ ਵਧੀਆ ਆਉਂਦਾ ਹੈ। gajar pak mixture ਆਪਣਾ ਬਣ ਕੇ ਤਿਆਰ ਹੈ। ਮਿਕਸਚਰ ਨੇ ਕੜਾਈ ਨੂੰ ਬਿਲਕੁਲ ਛੱਡ ਦਿੱਤਾ। ਹੁਣ ਆਪਾਂ ਇਸ ਨੂੰ ਬਰਫੀ ਲਈ ਸੈੱਟ ਕਰਾਂਗੇ। ਇਸ ਨੂੰ ਹਲਕਾ ਜਿਹਾ ਠੰਡਾ ਕਰ ਲਵਾਂਗੇ। ਬਰਫੀ ਨੂੰ ਆਪਾਂ ਇੱਕ ਟਰੇ ਵਿੱਚ ਸੈੱਟ ਕਰਾਂਗੇ। ਟਰੇ ਦੀ ਜਗ੍ਹਾ ਤੁਸੀਂ ਥਾਲ ਜਾਂ ਕੋਈ ਵੀ ਪਲੇਟ ਲੈ ਸਕਦੇ ਹੋ। ਟਰੇ ਵਿੱਚ ਆਪਾਂ ਪਹਿਲਾਂ ਥੋੜਾ ਜਿਹਾ ਦੇਸੀ ਘਿਓ ਲਗਾ ਲਵਾਂਗੇ। ਹੁਣ ਇਸ ਵਿੱਚ ਆਪਾਂ ਮਿਕਸਚਰ ਪਾ ਦੇਵਾਂਗੇ। ਹੱਥ ਉੱਪਰ ਆਪਾਂ ਥੋੜਾ ਜਿਹਾ ਘਿਓ ਲਗਾ ਲਿਆ। ਹੁਣ ਇਸ ਨੂੰ ਚੰਗੀ ਤਰ੍ਹਾਂ ਸੈੱਟ ਕਰ ਦੇਵਾਂਗੇ।
gajar pak ਨੂੰ ਆਪਾਂ ਹਥੇਲੀ ਨਾਲ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ। ਹੁਣ ਇਸ ਉੱਪਰ ਆਪਾਂ ਡਰਾਈ ਫਰੂਟ ਲਗਾ ਦੇਵਾਂਗੇ। ਆਪਾਂ ਇੱਕ ਕਾਜੂ ਦੇ ਦੋ ਪੀਸ ਕਰ ਲਏ ਨੇ। ਡਰਾਈ ਫਰੂਟ ਤੁਸੀਂ ਆਪਣੀ ਪਸੰਦ ਦਾ ਕੋਈ ਵੀ ਲਗਾ ਸਕਦੇ ਹੋ। ਸਾਰੇ gajar pak ਉੱਪਰ ਆਪਾਂ ਕਾਜੂ ਲਗਾ ਦਿੱਤੇ ਨੇ। ਇਸ ਨੂੰ ਚਮਚੇ ਨਾਲ ਆਪਾਂ ਹਲਕਾ ਜਿਹਾ ਦਬਾ ਦੇਵਾਂਗੇ ਤਾਂ ਜੋ ਇਹ ਚੰਗੀ ਤਰ੍ਹਾਂ ਸੈੱਟ ਹੋ ਜਾਣ। ਸਾਰੇ ਕਾਜੂ ਨੂੰ ਆਪਾਂ ਚੰਗੀ ਤਰ੍ਹਾਂ ਸੈੱਟ ਕਰ ਦਿੱਤਾ। ਹੁਣ ਇਸ ਨੂੰ ਆਪਾਂ 1 ਘੰਟੇ ਲਈ ਇਸੇ ਤਰ੍ਹਾਂ ਹੀ ਰੱਖ ਦੇਵਾਂਗੇ ਤਾਂ ਜੋ ਇਸ ਦੀ ਬਰਫੀ ਵਧੀਆ ਸੈੱਟ ਹੋ ਕੇ ਤਿਆਰ ਹੋਵੇ। gajar pak ਆਪਣਾ ਚੰਗੀ ਤਰ੍ਹਾਂ ਸੈੱਟ ਹੋ ਗਿਆ। ਹੁਣ ਆਪਾਂ ਇਸ ਦੇ ਪੀਸ ਕੱਟ ਲਵਾਂਗੇ। ਪੀਸ ਤੁਸੀਂ ਆਪਣੇ ਅਕੋਰਡਿੰਗ ਕਿਸੇ ਵੀ ਸ਼ੇਪ ਵਿੱਚ ਕੱਟ ਸਕਦੇ ਹੋ। ਪਹਿਲਾਂ ਆਪਾਂ ਨਿਸ਼ਾਨ ਲਗਾ ਲਵਾਂਗੇ। ਸਾਰੇ gajar pak ਉੱਪਰ ਆਪਾਂ ਨਿਸ਼ਾਨ ਲਗਾ ਲਏ ਨੇ। ਠੰਡ ਦਾ ਮੌਸਮ ਹੋਣ ਕਰਕੇ ਪਹਿਲਾਂ ਆਪਾਂ ਟਰੇ ਨੂੰ ਹਲਕਾ ਜਿਹਾ ਸੇਕ ਲਵਾ ਲੈਣਾ ਤਾਂ ਜੋ ਘਿਓ ਚੰਗੀ ਤਰ੍ਹਾਂ ਪਿਘਲ ਜਾਵੇ ਤੇ ਬਰਫੀ ਆਪਣੀ ਚੰਗੀ ਤਰ੍ਹਾਂ ਕੱਟ ਕੇ ਤਿਆਰ ਹੋਵੇ। ਹੁਣ ਆਪਾਂ ਇਸ ਦੇ ਪੀਸ ਕੱਢ ਲਵਾਂਗੇ। ਤੁਸੀਂ ਦੇਖ ਸਕਦੇ ਹੋ ਆਪਣਾ gajar pak ਬਹੁਤ ਹੀ ਵਧੀਆ ਬਣ ਕੇ ਤਿਆਰ ਹੋਇਆ। ਇਸੇ ਤਰ੍ਹਾਂ ਹੀ ਆਪਾਂ ਸਾਰੇ ਪੀਸ ਅਲੱਗ ਕਰ ਲਵਾਂਗੇ। gajar pak ਦੇ ਸਾਰੇ ਪੀਸ ਆਪਾਂ ਕੱਟ ਕੇ ਤਿਆਰ ਕਰ ਲਏ ਨੇ।
gajar pak barfi ਆਪਣੀ ਬਣ ਕੇ ਤਿਆਰ ਹੈ। ਬਰਫੀ ਬਹੁਤ ਹੀ ਵਧੀਆ, ਦਾਣੇਦਾਰ ਤੇ ਟੇਸਟੀ ਬਣ ਕੇ ਤਿਆਰ ਹੋਈ ਹੈ। gajar pak ਬਰਫੀ ਨੂੰ ਆਪਾਂ ਬਾਜ਼ਾਰ ਵਿੱਚੋਂ ਖਰੀਦਣ ਦੀ ਬਜਾਏ ਘਰ ਵਿੱਚ ਹੀ ਬਹੁਤ ਹੀ ਆਸਾਨ ਤਰੀਕੇ ਨਾਲ ਬਣਾ ਕੇ ਖਾ ਸਕਦੇ ਹਾਂ। ਤੁਸੀਂ ਵੀ ਇਹ ਰੈਸਪੀ ਜ਼ਰੂਰ ਟਰਾਈ ਕਰਿਓ। ਵੀਡੀਓ ਕਿਵੇਂ ਲੱਗੀ ਕਮੈਂਟ ਬਾਕਸ ਵਿੱਚ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹੋਰ ਰੈਸਪੀਜ਼ ਦੇਖਣ ਲਈ ਮੇਰੇ ਫੇਸਬੁੱਕ ਪੇਜ ਨੂੰ ਫੋਲੋ ਤੇ YouTube channel ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਚੈਨਲ ਨੂੰ ਸਬਸਕ੍ਰਾਈਬ ਕਰਨ ਤੋਂ ਬਾਅਦ ਘੰਟੀ ਵਾਲਾ ਬਟਨ ਜ਼ਰੂਰ ਦਬਾਇਓ ਤਾਂ ਜੋ ਤੁਹਾਨੂੰ ਮੇਰੀ ਆਉਣ ਵਾਲੀ ਹਰ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਮਿਲ ਸਕੇ। ਵੀਡੀਓ ਨਾਲ ਐਂਡ ਤੱਕ ਜੁੜੇ ਰਹਿਣ ਲਈ ਬਹੁਤ ਬਹੁਤ ਧੰਨਵਾਦ ਜੀ।